ਅੱਜ ਸਾਡੇ ਨਾਲ ਬੈਠੇ ਨੇ ਸ਼ਿਵਸੈਨਾ ਹਿੰਦ ਦੇ ਰਾਸ਼ਟਰੀ ਪ੍ਰਧਾਨ ਨਿਸ਼ਾਂਤ ਸ਼ਰਮਾ ਜੀ, ਉਹਨਾਂ ਦੇ ਨਾਲ ਰਾਸ਼ਟਰੀ ਉਪਾਧਿਅਕਸ਼ ਸ਼ਿਵ ਜੋਸ਼ੀ ਜੀ ਤੇ ਨਾਲ ਸ਼ਰਮਾ ਜੀ, ਰਾਜੀਵ ਸ਼ਰਮਾ ਜੀ।
ਰਾਜੀਵ ਸ਼ਰਮਾ ਜੀ।
ਸੋ ਅੱਜ ਇਹ ਬਰਨਾਲਾ ਪਹੁੰਚੇ ਨੇ ਤੇ ਇਹਨਾਂ ਤੋਂ ਕੁਝ ਗੱਲਾਂ ਵੀ ਪੁੱਛਣੀਆਂ ਸ਼੍ਰੀ ਰਾਮ ਮੰਦਰ ਬਾਰੇ ਵੀ ਤੇ ਹੋਰ ਜਿਹੜਾ ਅੱਜ ਕੱਲ੍ਹ ਪੰਨੂ ਖਾਲਿਸਤਾਨੀ ਵੱਲੋਂ ਜਿਹੜੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਹੋਰ ਵੀ ਕਈ ਇਹੋ ਜਿਹੇ ਮੁੱਦੇ ਨੇ ਜਿਹੜੇ ਹਿੰਦੂ ਧਰਮ ਵਾਸਤੇ ਨੇ ਪੰਜਾਬ ਦੇ ਅੰਦਰ। ਤੁਹਾਨੂੰ ਇਹ ਵੀ ਦੱਸ ਦਈਏ ਕਿ ਨਿਸ਼ਾਂਤ ਸ਼ਰਮਾ ਜੀ ਦਾ ਹਿੰਦੂ ਧਰਮ ਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਯੋਗਦਾਨ ਹੈ। ਹਿੰਦੂ ਸਮਾਜ ਲਈ ਇਹਨਾਂ ਨੇ ਬਹੁਤ ਕੁਝ ਕੁਝ ਕੀਤਾ ਹੈ। ਸੋ ਅੱਜ ਇਹ ਸਾਡੇ ਵਿਚਾਲੇ ਬੈਠੇ ਨੇ, ਸੋ ਗੱਲਬਾਤ ਕਰਦੇ ਹਾਂ ਇਹਨਾਂ ਨਾਲ।
ਸਭ ਤੋਂ ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ। ਅੱਜ ਸਾਡਾ ਇੱਕ ਦਿਵਸੀय ਬਰਨਾਲੇ ਦਾ ਦੌਰਾ ਸੀਗਾ। ਮੇਰੇ ਨਾਲ ਮੇਰੇ ਵੱਡੇ ਭਰਾ ਸ਼ਿਵ ਜੋਸ਼ੀ, ਜਿਹੜੇ ਸਾਡੇ ਸੰਗਠਨ ਦੇ ਵਿੱਚ ਕੋਰ ਕਮੇਟੀ ਦੇ ਅਹਿਮ ਸਦੱਸਿਆ ਨੇ ਤੇ ਸਾਡੇ ਸ਼ਿਵ ਸੈਨਾ ਹਿੰਦ ਦੇ ਕੌਮੀ ਮੀਤ ਪ੍ਰਧਾਨ ਨੇ, ਨਾਲ ਮੇਰੇ ਖੱਬੇ ਪਾਸੇ ਮੇਰਾ ਛੋਟਾ ਵੀਰ ਸੰਦੀਪ ਵਰਮਾ, ਸਾਡਾ ਸ਼ਿਵ ਸੈਨਾ ਹਿੰਦ ਗਊ ਰਕਸ਼ਾ ਵਿੰਗ ਦਾ ਪੰਜਾਬ ਦਾ ਪ੍ਰਧਾਨ ਹੈ ਤੇ ਸੰਗਠਨ ਦੇ ਵਿੱਚ ਕੋਰ ਕਮੇਟੀ ਦਾ ਮੈਂਬਰ ਹੈ, ਨਾਲ ਠਾਕੁਰ ਸਾਹਿਬ, ਸੁਖਚੈਨ ਜੀ, ਸ਼ਰਮਾ ਸਾਹਿਬ, ਗੌਰਵ ਸਿੱਧੂ ਜੀ,
ਹਾਂਜੀ।
ਅਜੇ ਜੀ, ਤਮਾਮ ਸਾਥੀ ਜਿਹੜੇ ਆ। ਮੈਂ ਸਿਰਫ ਅੱਧਾ ਘੰਟਾ ਪਹਿਲਾਂ ਉਹਨਾਂ ਨੂੰ ਦੱਸਿਆ ਕਿ ਮੈਂ ਪਹੁੰਚ ਰਿਹਾ ਬਰਨਾਲੇ, ਤੇ ਬਠਿੰਡੇ ਤੋਂ, ਰਾਮਪੁਰਾ ਫੂਲ ਤੋਂ ਟੀਮਾਂ ਪਹੁੰਚੀਆਂ ਨੇ। ਮੈਡਮ ਨੇ ਬਰਨਾਲੇ ਤੋਂ ਸਾਡੇ ਅਧਿਅਕਸ਼ ਨੇ ਬਿੰਦੀਆ ਜੀ,
ਬਿੰਦੀਆ ਜੀ,
ਬਿੰਦੀਆ ਜੀ। ਦੇਖੋ, ਸਾਡਾ ਜਿਹੜਾ ਸੰਗਠਨ ਹੈ, ਪਹਿਲੀ ਗੱਲ ਹੈ ਸਾਡਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇੱਕ ਗੈਰ ਰਾਜਨੀਤਿਕ ਸੰਗਠਨ ਹੈ, ਧਾਰਮਿਕ ਸੰਗਠਨ ਹੈ। ਸਮਾਜਿਕ ਗੱਲ ਕਰਦੇ ਹਾਂ, ਸਮਾਜ ਸੇਵਾ ਦੀ ਗੱਲ ਕਰਦੇ ਹਾਂ, ਧਾਰਮਿਕ ਮੁੱਦਿਆਂ ਦੀ ਗੱਲ ਕਰਦੇ ਹਾਂ। ਜਿਹੜੀ ਤੁਸੀਂ ਗੱਲ ਕੀਤੀ ਹੈ ਗੁਰਵੰਤ ਪੰਜ ਸਿੰਘ ਪੰਨੂ, ਉਹ ਇੱਕ I S I ਦਾ ਪਾਲਤੂ ਡੋਗ ਹੈ, ਜਿਹਦਾ ਕੰਮ ਹੈ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕਰਨਾ, ਜਿਹਨੂੰ ਜਿਹਦੇ ਮਨਸੂਬੇ ਅਸੀਂ ਕਦੇ ਕਾਮਯਾਬ ਨਹੀਂ ਹੋਣ ਦਿੱਤੇ। ਜੇ ਥੋੜ੍ਹਾ ਜਿਹਾ ਆਪਾਂ ਪਿੱਛੇ ਚਲੀਏ, ਸਾਲ ਦੋ ਹਜ਼ਾਰ ਉੱਨੀ ਵੀਹ ਦੀ ਗੱਲ ਕਰੀਏ, ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਸੀਗੀ ਤੇ ਇਹਨਾਂ ਨਵਾਂ ਸ਼ਗੂਫਾ ਛੱਡਿਆ ਸੀ ਟਵੰਟੀ ਟਵੰਟੀ ਰੈਫਰੈਂਡਮ ਦਾ, ਜਿਹਦੀ ਇਹਨੇ ਲਗਾਤਾਰ ਪੰਜਾਬ 'ਚ ਫਲੈਕਸਾਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਇਹਦੇ ਖਿਲਾਫ ਤੁਰੰਤ ਐਕਸ਼ਨ ਲਿਆ, ਕੰਪਲੇਂਟਾਂ ਕਰਾਈਆਂ, ਮੰਗ ਪੱਤਰ ਦਿੱਤੇ ਪੰਜਾਬ ਦੇ ਤਮਾਮ ਡੀਸੀ ਸਾਹਿਬਾਂ ਨੂੰ, ਐਸਐਸਪੀ ਸਾਹਿਬਾਂ ਨੂੰ। ਜੋਸ਼ੀ ਸਾਹਿਬ, ਬਠਿੰਡੇ ਤੋਂ ਦੀ ਸ਼ੁਰੂਆਤ ਕੀਤੀ ਸੀ।
ਹਾਂਜੀ ਹਾਂਜੀ।
ਉਹਦਾ ਐਕਸ਼ਨ ਇਹ ਹੈ, ਕੈਪਟਨ ਅਮਰਿੰਦਰ ਸਿੰਘ ਜੀ ਨੇ ਤੁਰੰਤ ਇਹਨਾਂ ਦੇ ਐਫ ਆਈ ਆਰ ਦਰਜ ਕੀਤੀ। ਇਸ ਤੋਂ ਬਾਅਦ ਸਾਡੇ ਸ਼ਿਵ ਸੈਨਾ ਹਿੰਦ ਵੱਲੋਂ ਹੀ ਕੇਂਦਰ ਸਰਕਾਰ ਨੂੰ ਬਾਰ-ਬਾਰ ਪੱਤਰਾਚਾਰ ਕੀਤਾ ਗਿਆ, ਪੱਤਰ ਲਿਖੇ ਗਏ ਕਿ ਇਹਨੂੰ ਅੱਤਵਾਦੀ ਐਲਾਨਿਆ ਜਾਏ। ਇਹਨੂੰ ਅੱਤਵਾਦੀ ਐਲਾਨਿਆ ਗਿਆ। ਇਹਨਾਂ ਸਾਡੇ ਲੈਟਰਾਂ ਦੇ ਉੱਪਰ ਇਹਨਾਂ ਦੀ YouTube channel, Facebook channel ਬੰਦ ਹੋਏ।
ਇਹ ਇਨਸਾਨ ਇੱਕ ਚਲਾਕ ਲੋਮੜੀ ਕਿਹਾ ਜਾ ਸਕਦਾ ਇਹਨੂੰ ਬੇਸਿਕਲੀ। ਜਦੋਂ ਕੈਨੇਡਾ ਦੇ ਵਿੱਚ ਇੱਕ ਹੋਰ ਅੱਤਵਾਦੀ ਨੂੰ ਕਿਸੇ ਨੇ ਮਾਰ ਦਿੱਤਾ, ਕੋਈ ਨਿੱਜਰ ਵਗੈਰਾ ਸੀਗਾ, ਨਿੱਜਰ ਵੀ ਜ਼ਹਿਰ ਉਗਲਦਾ ਸੀ ਸਾਡੇ ਹਿੰਦੁਸਤਾਨ ਬਾਰੇ, ਉਹਨੂੰ ਕਿਸੇ ਨੇ ਮਾਰ ਦਿੱਤਾ ਉੱਥੇ। ਤੇ ਪਨੂੰ ਕੀ ਕਹਿ ਰਿਹਾ ਅਮਰੀਕਾ 'ਚ ਬੈਠ ਕੇ ਕਿ ਕੈਨੇਡਾ ਦੇ ਹਿੰਦੂ ਭੱਜ ਜਾਣ, ਵਾਪਸ ਹਿੰਦੀ ਇੰਡੀਆ ਚਲੇ ਜਾਣ, ਨਹੀਂ ਤਾਂ ਅਸੀਂ ਇਹ ਕਰਾਂਗੇ ਉਹ ਕਰਾਂਗੇ। ਉਹ ਬੇਵਕੂਫਾ, ਤੂੰ ਅਮਰੀਕਾ 'ਚ ਬੈਠ ਕੇ ਬੋਲ ਰਿਹਾ, ਅਮਰੀਕਾ ਦੇ ਹਿੰਦੂਆਂ ਨੂੰ ਬੋਲ ਕੇ ਦੇਖ ਲਾ। ਚਲੋ ਸਾਡੇ ਪੰਜਾਬ ਵਾਲੇ ਹਿੰਦੂ ਆ ਫਿਰ ਥੋੜ੍ਹਾ ਤਰਸ ਖਾ ਜਾਂਦੇ ਆ, ਮੇਰੇ ਹਰਿਆਣੇ ਦੇ ਭਰਾ ਲੱਠ ਬੜੇ ਬੜੇ ਤਰੀਕੇ ਨਾਲ ਫੇਰਦੇ ਆ, ਫਿਰਿਆ ਵੀ ਆ ਕਈਆਂ ਦੇ। ਸੋ ਮੇਰੀ ਕਹਿਣ ਦੀ ਜਿਹੜੀ ਮੇਰਾ ਸਾ ਕਦੇ ਕਹਿਣ ਦਾ ਲੀਰਾਂ ਹੀ ਟੰਗ ਦੋ, ਕਦੇ ਸਾਡੇ ਤੀਰਥ ਦੁਰਗਿਆਣਾ ਤੀਰਥ ਨੂੰ ਬਾਰੇ ਗਲਤ ਬੋਲਣਾ, ਬੰਬ ਲਾਊਂਗਾ, ਇਹ ਕਰੂੰਗਾ, ਉਹ ਕਰੂੰਗਾ। ਮੈਡਮ ਲక్ష్ਮੀਕਾਂਤ ਚਾਵਲਾ ਜੀ ਨੇ ਸਾਡੇ ਆਦਰਸ਼ ਨੇ, ਉਹਨਾਂ ਨੂੰ ਦੇਖ ਕੇ ਅਸੀਂ ਬੜਾ ਕੁਝ ਸਿੱਖਦੇ ਹਾਂ, ਉਹਨਾਂ ਬਾਰੇ ਅਨਾਪ ਸ਼ਨਾਪ ਬੋਲਦਾ। ਮੇਰੀ ਖੁੱਲ੍ਹੀ ਚੇਤਾਵਨੀ ਆ, ਅੱਜ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪਹਿਲੀ ਵਾਰ ਬੋਲਣ ਲੱਗਿਆ। ਦੁਰਗਿਆਣਾ ਤੀਰਥ ਤਾਂ ਬੜੀ ਦੂਰ ਦੀ ਗੱਲ ਆ, ਸ਼ਿਵ ਸਾਗਰ ਮਹਾਕਾਲੀ ਮੰਦਿਰ, ਗੁਲਮੋਹਰ ਸਿਟੀ, ਬਟਾਲਾ ਰੋਡ, ਖਰੜ, ਜਿੱਥੇ ਮੈਂ ਦਾਸ ਰਹਿੰਦਾ, ਮੈਂ ਮੁੱਖ ਸੇਵਾਦਾਰ ਹਾਂ, ਜਦੋਂ ਮਰਜ਼ੀ ਆ ਜੀ, ਟਾਈਮ ਵੀ ਤੇਰਾ, ਜਦੋਂ ਤੇਰਾ ਦਿਲ ਕਰੇ। ਜਿਹੜੀਆਂ ਤੁਸੀਂ ਸਾਡੇ ਐਲੀਗੇਸ਼ਨ ਲਾਉਂਦੇ, ਸ਼ਿਵ ਸੈਨਾ ਵਾਲੇ ਗਨਮੈਨ ਲੈ ਕੇ ਘੁੰਮਦੇ ਆ, ਉਸ ਦਿਨ ਦੱਸ ਸੀ ਮੈਂ ਗਨਮੈਨ ਵੀ ਲਾਉਂਗਾ, ਤੂੰ ਆ ਜੀ। ਤੁਸੀਂ ਸਾਰੇ ਬਿਨਾਂ ਮਤਲਬ ਦੇ ਵਿੱਚੋਂ ਦੇਸ਼ ਦਾ ਮਾਹੌਲ ਖਰਾਬ ਕਰਦੇ ਹੋ। ਸਾਡੀ ਪੰਜਾਬ ਪੁਲਿਸ ਦਾ ਇਤਿਹਾਸ ਨਹੀਂ ਜਾਣਦੇ। ਪੰਜਾਬ ਪੁਲਿਸ ਨੇ ਜਿੱਥੇ ਅੱਤਵਾਦ ਦੇ ਸਮੇਂ ਬੱਬਰ ਖਾਲਸਾ, ਖਾਲਿਸਤਾਨ ਲਿਬਰੇਸ਼ਨ ਫੋਰਸ, ਭਿੰਡਰਾਂਵਾਲਾ ਟਾਈਗਰ ਫੋਰਸ, ਤਮਾਮ ਸੰਗਠਨਾਂ ਦਾ ਖਾਤਮਾ ਕਰ ਦਿੱਤਾ। ਤੂੰ ਕਿਹੜੇ ਖੇਤ ਦੀ ਮੂਲੀ ਹੈ? ਸੋ ਪੰਨੂ ਜੰਨੂ ਦੀ ਗੱਲ ਨੂੰ ਤੁਹਾਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਪੰਜਾਬ ਵਿੱਚ ਹਿੰਦੂ ਸਿੱਖਾਂ ਦਾ ਮਾਸ ਦਾ ਰਿਸ਼ਤਾ ਆ, ਇਹਨੂੰ ਅਸੀਂ ਆਪਣੀ ਭਾਈਚਾਰਕ ਸਾਂਝ ਨੂੰ ਵਧਾਵਾਂਗੇ, ਸਾਡਾ ਪਿਆਰ, ਕਿਉਂਕਿ ਅਸੀਂ ਜਿਹੜੇ ਲੋਕ ਹਾਂ, ਜਿੰਨਾ ਸਾਡਾ ਸਾਡੇ ਮਨ 'ਚ ਸਤਿਕਾਰ ਸ਼੍ਰੀ ਮੱਧ ਭਗਵਤ ਗੀਤਾ ਦਾ ਹੈ, ਉਨਾ ਹੀ ਪਵਿੱਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ, ਉਨਾ ਹੀ ਕੁਰਾਨ ਸ਼ਰੀਫ ਦਾ ਹੈ। ਅਸੀਂ ਖਿਲਾਫ ਹਾਂ ਹਰ ਉਸ ਹਿੰਦੂ ਦੇ, ਹਰ ਉਸ ਸਿੱਖ ਦੇ, ਹਰ ਉਸ ਕ੍ਰਿਸਚਨ ਦੇ, ਹਰ ਉਸ ਮੁਸਲਮਾਨ ਦੇ ਜਿਹੜਾ ਦੇਸ਼ ਦੇ ਖਿਲਾਫ ਆ, ਜਿਹੜਾ ਦੇਸ਼ ਹਿੱਤ ਦੇ ਖਿਲਾਫ ਗੱਲ ਕਰਦਾ, ਦੇਸ਼ ਦੇ ਭਲੇ ਦੀ ਗੱਲ ਕਰਦਾ, ਉਹ ਸਾਡਾ ਭਾਈ ਆ। ਜੈ ਸ਼੍ਰੀ ਰਾਮ।
ਅੱਛਾ, ਇੱਕ ਰਾਮ ਮੰਦਿਰ ਬਾਰੇ ਵੀ ਕੋਈ ਸੰਦੇਸ਼ ਦੋਗੇ ਵੀ ਪੰਜ ਸੌ ਸਾਲਾਂ ਦੇ ਸੰਘਰਸ਼ ਬਾਅਦ, ਸਨਾਤਨੀ ਯੋਧਾਵਾਂ ਦੇ ਸ਼ਹੀਦ ਸ਼ਹਾਦਤਾਂ ਬਾਅਦ ਇਹ ਮੰਦਿਰ ਜਿਹੜਾ ਮਿਲਿਆ ਹੈ, ਤੇ ਅੱਜ ਵੀ ਕਈ ਲੋਕ, ਕਈ ਰਾਜਨੀਤਿਕ ਲੋਕ ਵੀ ਹੈ ਜ਼ਹਿਰ ਉਗਲ ਰਹੇ ਨੇ।
ਹੂੰ ਜਿਹਦਾ ਕੰਮ ਜ਼ਹਿਰ ਉਗਲਣਾ ਜ਼ਹਿਰ ਹੀ ਉਗਲੇਗਾ ਜੀ, ਜਿਹਦਾ ਕੰਮ ਪਿਆਰ ਵੰਡਣਾ ਪਿਆਰ ਹੀ ਵੰਡੇਗਾ ਜੀ। ਸਾਡੇ ਪੰਜ ਸੌ ਸਾਲਾਂ ਦੇ ਸੰਘਰਸ਼ ਸਾਡੇ ਪੁਰਖਿਆਂ ਨੇ, ਸਾਡੇ ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ, ਸ਼ਿਵ ਸੈਨਿਕਾਂ ਨੇ ਸ਼ਹਾਦਤਾਂ ਦਿੱਤੀਆਂ।
ਕਈ ਸਾਡੇ ਰਾਜੇ ਮਹਾਰਾਜਿਆਂ ਨੇ ਸ਼ਹਾਦਤਾਂ ਦਿੱਤੀਆਂ, ਕਈ ਲੜਾਈਆਂ ਜਿੱਤੇ, ਕਈ ਹਾਰੇ। ਅੱਜ ਉਸ ਦੇਸ਼ ਦੇ, ਵਿਸ਼ਵ ਦੇ ਸਭ ਤੋਂ ਵੱਡੇ ਰਾਜੇ ਮੋਦੀ ਸਾਹਿਬ, ਮੈਂ ਕਹਿੰਦਾ ਉਹਨਾਂ ਵਰਗਾ ਤਪਸਵੀ ਨਹੀਂ ਹੋਏਗਾ। ਜਦੋਂ ਸਾਡੇ ਪੰਡਤਾਂ ਨੇ ਕਿਹਾ ਵੀ ਮਹਾਰਾਜ ਮੋਦੀ ਸਾਹਿਬ, ਜੇ ਤੁਸੀਂ ਪ੍ਰਾਣ ਪ੍ਰਤਿਸ਼ਠਾ ਕਰਨੀ ਹੈ, ਸਿਰਫ ਤਿੰਨ ਦਿਨ ਦਾ ਉਪਵਾਸ ਰੱਖਣਾ, ਗਿਆਰਾਂ ਦਿਨ ਦਾ ਰੱਖ ਰਹੇ। ਉਹਨਾਂ ਨੂੰ ਕਿਹਾ ਤਿੰਨ ਦਿਨ ਤੁਸੀਂ ਨੀਚੇ ਆਸਣ ਲਗਾਉਣਾ, ਨੀਚੇ ਸੋਣਾ ਆ, ਉਹ ਗਿਆਰਾਂ ਦਿਨ ਸੋ ਰਹੇ ਨੇ। ਮੈਂ ਕਹਿੰਦਾ ਕੋਈ ਸ਼ਬਦ ਹੀ ਹੈ ਨਹੀਂ, ਨਾ ਤਾਂ ਮੋਦੀ ਸਾਹਿਬ ਵਾਸਤੇ ਤੇ ਜਿਨ੍ਹਾਂ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਉਹਨਾਂ ਵਾਸਤੇ ਨਾ ਅਸੀਂ ਬੋਲ ਸਕਦੇ ਹਾਂ। ਜਿਹੜੇ ਜ਼ਹਿਰ ਉਗਲ ਰਹੇ ਨੇ, ਜਿਹੜੇ ਕਹਿੰਦੇ ਨਹੀਂ ਜਾਣਾ, ਇਹ ਸਾਰੇ ਕਿਸੇ ਟਾਈਮ ਜੈ ਸ਼੍ਰੀ ਰਾਮ ਨਹੀਂ ਸੀ ਕਹਿੰਦੇ, ਹੁਣ ਇਹ ਜੈ ਸ਼੍ਰੀ ਰਾਮ ਕਹਿਣ ਲੱਗ ਗਏ ਆ। ਇਹੀ ਲੋਕ ਵੀਡੀਓ ਅਪਲੋਡ ਕਰਕੇ ਪਾਣਗੇ, ਹਮ ਜਾ ਆਏ, ਜੇ ਜਾਣਗੇ ਵੀਡੀਓ ਵੀ ਪਾਣਗੇ, ਸਭ ਜਾਣਗੇ, ਸਭ ਨਤਮਸਤਕ ਹੋਣਗੇ ਉੱਥੇ।
ਅੱਛਾ, ਅੱਜ ਬਰਨਾਲਾ ਦੌਰੇ ਦਾ ਬਾਰੇ ਦੱਸੋ ਜੀ, ਕੀ ਇੱਥੇ ਪ੍ਰੋਗਰਾਮ ਸੀਗਾ ਜੀ?
ਬਰਨਾਲੇ ਸਾਡੇ ਜਿਹੜੇ ਲੋਕ ਸਭਾ ਦੇ ਚੁਣਾਵ ਆ ਰਹੇ ਆ, ਇਸ ਵਾਰ ਆਮ ਤੌਰ ਤੇ ਅਸੀਂ ਸਾਡਾ ਜਿਵੇਂ ਤੁਹਾਨੂੰ ਦੱਸਿਆ ਧਾਰਮਿਕ ਸੰਗਠਨ ਹੈ, ਪਰ ਅਸੀਂ ਮਹਿਸੂਸ ਕੀਤਾ ਹੈ ਕਿ ਸਾਡਾ ਧਾਰਮਿਕ ਸੰਗਠਨ ਹੋਣ ਦੇ ਬਾਵਜੂਦ ਸਾਡਾ ਇੱਕ ਫਰਜ਼ ਫਰਜ਼ ਬਣਦਾ ਹੈ ਕਿ ਜਿਹੜਾ ਕੋਈ ਸੱਚਾ ਅੱਛਾ ਜਿਹੜਾ ਸਨਾਤਨ ਦੀ ਗੱਲ ਕਰਨ ਵਾਲਾ ਕੋਈ ਕੈਂਡੀਡੇਟ ਖੜਦਾ ਸੀ, ਉਹਦੀ ਸਪੋਰਟ ਵੀ ਕਰਾਂਗੇ, ਕਿਉਂਕਿ ਨਹੀਂ ਤਾਂ ਫਿਰ ਅੱਤਵਾਦੀ ਜਾਂ ਜਿਹੜੇ ਅੱਤਵਾਦੀ ਦੇ ਸਪੋਰਟਰ ਨੇ, ਕਿਉਂਕਿ ਆਮ ਤੌਰ ਤੇ ਹਿੰਦੂ ਨਾ ਕਹਿੰਦਾ ਮੈਂ ਵੋਟ ਨਹੀਂ ਪਾਉਣਾ। ਸਾਡੇ ਏਰੀਏ ਦੇ ਲੋਕਾਂ ਨੇ, ਜਿਹੜੇ ਸਾਡੇ ਹਿੰਦੂ ਭਾਈਚਾਰੇ ਲੋਕ ਸੀ, ਪਿਛਲੇ ਲੋਕ ਸਭਾ ਚੁਣਾਵ ਦੇ ਜਿਹੜੇ ਉਪ ਚੁਣਾਵ ਹੋਏ, ਸਿਰਫ ਹਿੰਦੂਆਂ ਨੇ ਵੋਟ ਨਹੀਂ ਪਾਈ, ਜਿਹਦਾ ਖਮਿਆਜਾ ਕੀ ਆ, ਮੰਦਬੁੱਧੀ ਵੀ ਲੋਕ ਸਭਾ 'ਚ ਪਹੁੰਚ ਗਏ ਨੇ। ਜਿਨ੍ਹਾਂ ਦੇ ਬਿਆਨ ਸੁਣੋ ਪੁੱਠੇ ਬਿਆਨ ਹੁੰਦੇ ਆ। ਹੁਣ ਦੇਖੋ ਪੰਜਾਬ ਪੁਲਿਸ ਕਿੰਨਾ ਵਧੀਆ ਕੰਮ ਕਰ ਰਹੀ ਹੈ, ਕਈ ਵਾਰ ਨਿੰਦਾ ਦਾ ਕੰਮ ਵੀ ਕਰਦੇ, ਅਸੀਂ ਨਿੰਦਾ ਕਰੀਦੀ ਹੈ, ਕਿੰਨਾ ਕੰਮ ਵਧੀਆ ਕਰ ਰਹੀ ਹੈ। ਜਿਹੜਾ ਗੈਂਗਸਟਰ ਉੱਠ ਰਹੇ ਨਵੇਂ ਨਵੇਂ, ਵਪਾਰੀਆਂ ਨੂੰ ਤੰਗ ਕਰੇ, ਹਰ ਤੀਏ ਦਿਨ ਫਰੋਤੀਆਂ ਨੂੰ ਫਰੋਤੀਆਂ ਮੰਗ ਰਹੇ ਆ। ਕਿਸੇ ਵਪਾਰੀ ਕੋਲ ਚੱਲ ਜਾਓ, ਫਰੋਤੀ ਦੀ ਕੋਲ ਆਈ ਹੁੰਦੀ ਆ। ਜੇ ਪੰਜਾਬ ਪੁਲਿਸ ਨਾਲ ਖਾਤਮਾ ਕਰ ਰਹੀ ਆ, ਜੇ ਕਿਤੇ ਉਹਨਾਂ ਦੇ ਕੋਈ ਗੋਲੀ ਚਲਾਉਂਦਾ, ਐਨਕਾਊਂਟਰ ਕਰੇ, ਹੁਣ ਉਹਦਾ ਵਿਰੋਧ ਕਰਨ ਲੱਗ ਗਿਆ। ਮੈਂ ਸਟੇਟਮੈਂਟ ਪੜ੍ਹ ਰਿਹਾ ਸੀਗਾ, ਜਿਹੜਾ ਉਰੇ ਦੇ ਸਾਂਸਦ ਦਾ ਮੈਂ ਨਾਂ ਨਹੀਂ ਲੈਣਾ ਪਸੰਦ ਕਰੂੰਗਾ। ਦੇਖੋ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਤੇ ਉਹਨਾਂ ਦੀ ਜਿਹੜੀ ਟੀਮ ਨੇ, ਚਾਹੇ ਉਹ ਐਸਟੀਐਫ ਦੇ ਤੁਹਾਡੇ ਆਪਣੇ ਵਿਕਰਮ ਬਰਾੜ ਜੀ ਹੋ ਗਏ, ਡੀਐਸਪੀ ਸਾਹਿਬ ਗੁਰਚਰਨ ਸਿੰਘ ਜੀ ਹੋ ਗਏ, ਆਈਜੀ ਗੁਰਪ੍ਰੀਤ ਭੁੱਲਰ ਸਾਹਿਬ ਹੋ ਗਏ, ਹੋਰ ਕਈ ਗੋਇਲ ਸਾਹਿਬ ਹੋ ਗਏ, ਸੰਦੀਪ ਗੋਇਲ ਸਾਹਿਬ ਹੋ ਗਏ ਐਸਟੀਐਫ ਦੇ, ਜਿਹੜੇ ਲਗਾਤਾਰ ਗੈਂਗਸਟਰਾਂ ਦਾ ਸਫਾਇਆ ਕਰਦੇ ਜਾ ਰਹੇ ਆ। ਮੇਰੇ ਉਹਨਾਂ ਭੜਕੇ ਨੌਜਵਾਨ ਜਿਹੜੇ ਗੈਂਗਸਟਰ, ਉਹਨਾਂ ਨੂੰ ਵੀ ਅਪੀਲ ਆ, ਮੇਰੇ ਭਰਾਓ ਜਿਹੜੇ ਤੁਸੀਂ ਭਗੌੜੇ ਹੋ, ਸਰੈਂਡਰ ਕਰ ਦਿਓ, ਕਾਨੂੰਨੀ ਲੜਾਈ ਲੜੋ, ਨਹੀਂ ਤਾਂ ਤੁਹਾਡਾ ਹਾਲ ਵੀ ਪੰਜਾਬ ਪੁਲਿਸ ਵਿੱਕੀ ਗੋਂਡਰ ਤੇ ਦਵਿੰਦਰ ਬਬੀਹਾ ਵਰਗਾ ਕਰੇਗੀ।
ਸੋ ਦੋਸਤੋ, ਇਹ ਸਨ ਨਿਸ਼ਾਂਤ ਸ਼ਰਮਾ ਜੀ। ਇਹਨਾਂ ਨੇ ਆਪਣੇ ਵਿਚਾਰ ਖੁੱਲ੍ਹ ਕੇ ਰੱਖੇ ਨੇ, ਇਹਨਾਂ ਨੇ ਆਪਣੀ ਰਣਨੀਤੀ ਵੀ ਦੱਸੀ ਹੈ। ਸੋ ਆਪਾਂ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਚੰਗੇ ਕੰਮਾਂ ਵਾਸਤੇ। ਜੈ ਹਿੰਦ, ਜੈ ਸ਼੍ਰੀ ਰਾਮ।
ਮੈਂ ਦੇ।